ਗਈ ਤਾਂ ਸਹੀ ਹਾਂ, ਉਹਨਾਂ ਦਾ ਤਾਂ ਨਾ ਕੁੰਡਾ ਹੀ ਵੱਜਿਆ, ਮੈਨੂੰ ਤਾਂ ਨਾ ਫੇਰਾ ਹੀ ਪਿਆ ਵਾ। ਤੇ ਹੁਣ ਚੱਲ ਇਦਾਂ ਕਰਦੀ, ਗਰਮੀ ਬੜੀ ਆ, ਸ਼ਾਮਾਂ ਨੂੰ ਜਾਵਾਂਗੇ।
ਨੂੰ ਨੈਸ਼ ਜੀ ਚੰਗੀ ਨਹੀਂ ਲੱਗਦੀ। ਪਤਾ ਨਹੀਂ ਮੰਮੀ ਕਿਹੜੀ ਮਿੱਟੀ ਦੀ ਇਹ ਬਣੀ ਹੈ। ਮੈਂ ਇੰਨਾ ਇਹਨੂੰ ਯਤਨ ਕਰਨੀ ਘਰੋਂ ਕੱਢਣ ਦਾ, ਪਰ ਜਾਂਦੀ ਨਹੀਂ ਹੈਗੀ। ਮੁੰਡੇ ਦਾ ਹੀ ਰਹੇ ਬਸ, ਇਹ ਚੱਲ ਜੇ ਕੋਈ। ਮੰਮੀ ਤੁਸੀਂ ਤੇ ਕਿਸੇ ਦੇ ਘਰ ਗਏ ਹੋ?
ਮੈਂ ਤਾਂ ਕਦੇ ਦੀ ਆ ਗਈ ਆ, ਉਹਨਾਂ ਦਾ ਤਾਂ ਉਹ ਤਾਂ ਘਰ ਹੈ।
ਲੱਗਾ ਮੈਂ ਤਾਂ ਕੁਝ ਕਿਹਾ ਹੀ ਨਹੀਂ ਆ।
ਨਹੀਂ ਤੂੰ ਅਜੇ ਵੀ ਮੇਰੇ ਸਾਹਮਣੇ ਬਹਿਸ ਨਹੀਂ, ਅਜੇ ਵੀ ਮੈਨੂੰ ਆਨੀ ਹੈ ਭੁਲੇਖਾ ਲੱਗਾ। ਮੈਂ ਤੇ ਆਪਣੇ ਕੰਨੀ ਸਾਰਾ ਕੁਝ ਸੁਣ ਲਿਆ ਹੈ, ਤੂੰ ਅਜੇ ਵੀ ਨਹੀਂ ਮੰਨਦੀ ਆਪਣੀ ਗਲਤੀ ਨੂੰ ਗਲਤੀ ਤੇ ਪੜਦਾ ਪੈ ਗਿਆ। ਮੈਨੂੰ ਨਹੀਂ ਪਤਾ ਵੀ ਤੂੰ ਇਹ ਕੁਝ ਕਰਦੀ ਹੈ। ਤੂੰ ਮੇਰੇ ਕੋਲ ਉਹਨੂੰ ਵੀ ਵਿਚਾਰੀ ਨੂੰ ਗੱਲਾਂ ਕਰਵਾਉਂਦੀ ਰਹੀ ਤੇ ਆਪ ਤੂੰ ਚੰਗੀ ਬਣੀ ਰਹਿੰਦੀ ਰਹੀ।
ਤੇ ਮੰਮੀ ਮੈਂ ਕੀ ਕਿਹਾ ਸੀ?
ਤੂੰ ਅਜੇ ਵੀ ਆਨੀ ਹੈ ਮੈਂ ਕੁਝ ਨਹੀਂ ਕਿਹਾ, ਮੈਂ ਸਾਰਾ ਕੁਝ ਕੰਨੀ ਸੁਣ ਲਿਆ। ਉਹ ਤੇ ਵਿਚਾਰੀ ਚੰਗੀ ਜਿਹੜੀ ਤੈਨੂੰ ਕੁਛ ਆਂਦੀ ਨਹੀਂ ਰਹੀ, ਚੁੱਪ ਕੀਤੀ ਰਹਿੰਦੀ ਰਹੀ ਆ। ਜੇ ਉਹੋ ਜਿਹੀ ਹੁੰਦੀ ਤੇ ਕੁੱਟ ਕੇ ਗੁੱਤ ਤੇਰੀ ਹੱਥ 'ਚ ਫੜਾਉਂਦੀ ਤੇ ਤੈਨੂੰ ਵੀ ਤੇਰੇ ਪੇਕੇ ਤੋਰਦੀ, ਜਿਸ ਤਰ੍ਹਾਂ ਤੂੰ ਉਹਨੂੰ ਉਹਦੇ ਪੇਕਿਆਂ ਦੇ ਮੇਰੇ ਮਾਰਦੀ ਰਹੀ ਐ ਹਰ ਗੱਲ ਦੇ ਵਿੱਚ। ਮੈਂ ਤੇਰੇ ਪਿੱਛੇ ਲੱਗ ਕੇ ਉਹਨੂੰ ਵੀ ਗੱਲਾਂ ਕਰਦੀ ਰਹੀ, ਪਰ ਉਹ ਮਾਂ ਦੀ ਧੀ ਇੰਨੀ ਚੰਗੀ ਸੀ ਨਾ, ਉਹਨੇ ਮੈਨੂੰ ਕਦੀ ਜਵਾਬ ਨਹੀਂ ਦਿੱਤਾ।
ਮੰਮੀ ਤੁਹਾਨੂੰ ਭੁਲੇਖਾ ਲੱਗਾ, ਮੈਂ ਤਾਂ ਕੁਝ ਕਿਹਾ ਹੀ ਨਹੀਂ ਆ।
ਨਹੀਂ ਤੂੰ ਅਜੇ ਵੀ ਮੇਰੇ ਸਾਹਮਣੇ ਬਹਿਸ ਨਹੀਂ, ਅਜੇ ਵੀ ਮੈਨੂੰ ਆਨੀ ਹੈ ਭੁਲੇਖਾ ਲੱਗਾ। ਮੈਂ ਤੇ ਆਪਣੇ ਕੰਨੀ ਸਾਰਾ ਕੁਝ ਸੁਣ ਲਿਆ ਹੈ, ਤੂੰ ਅਜੇ ਵੀ ਨਹੀਂ ਮੰਨਦੀ ਆਪਣੀ ਗਲਤੀ ਨੂੰ ਗਲਤੀ। ਮੇਰੇ ਐਵੇਂ ਨਹੀਂ ਕਾਲਿਆਂ ਤੋਂ ਚਿੱਟੇ ਆਏ। ਲੋਕਾਂ ਦੀਆਂ ਮਾਵਾਂ ਤੇ ਘਰ ਵਸਾਉਂਦੀਆਂ, ਤੇਰੀ ਮਾਂ ਹੱਥੀ ਤੇਰਾ ਘਰ ਖਰਾਬ ਕਰਨ ਡਈ ਆ ਆ ਆਪਣੇ ਭਰਾ ਨਾਲ ਗੱਲ, ਉਹਨੂੰ ਆਨੀ ਆ ਵੀ ਲੈ ਜਾਓ ਉਹਨੂੰ, ਅਸੀਂ ਨਹੀਂ ਇਹਨੂੰ ਰੱਖਣਾ ਹੈਗਾ।
ਨਹੀਂ ਮੰਮੀ, ਮੈਨੂੰ ਮਾਫ ਕਰ ਦਿਓ।
ਮਾਫੀ ਤੈਨੂੰ ਕਾਹਦੀ ਦਈਏ? ਕੋਈ ਛੋਟੀ ਮੋਟੀ ਗਲਤੀ ਹੋਏ ਤਾਂ ਤੈਨੂੰ ਮਾਫ ਕਰ ਵੀ ਦਈਏ। ਤੂੰ ਤੇ ਗਲਤੀਆਂ ਹੀ ਬੜੀਆਂ ਵੱਡੀਆਂ ਕੀਤੀਆਂ। ਮਾਫੀ ਮੰਗਣੀ ਤੇ ਗੁਰਲੀਨ ਕੋ ਮੰਗ, ਮੇਰੇ ਕੋ ਮਾਫੀ ਮੰਗਣ ਦਾ ਕੋਈ ਫਾਇਦਾ ਨਹੀਂ ਆ।
ਕੋਈ ਨਹੀਂ ਮੰਮੀ, ਮੈਂ ਕਵਲ ਨੂੰ ਨਾ ਤੁਸੀਂ ਦੱਸਿਓ, ਨਾ ਤੁਸੀਂ ਮੇਰੇ ਭਰਾ ਨੂੰ ਦੱਸਿਓ। ਮੈਂ ਗੁਰਲੀਨ ਕੋਲ ਜਾ ਕੇ ਮਾਫੀ ਮੰਗ ਲੈਣੀ
ਕਸੂਰ ਇਹਦਾ ਨਹੀਂ ਆ, ਕਸੂਰ ਮੇਰਾ ਵੀ ਆ, ਜਿਹੜੀ ਮੈਂ ਇਹਦੇ ਪਿੱਛੇ ਲੱਗ ਕੇ ਉਹਨੂੰ ਗੱਲਾਂ ਕਰਦੀ ਰਹੀ ਆ। ਮੈਂ ਵੀ ਇਹਨੂੰ ਆਨੀ ਆ, ਧੀਏ ਮੈਨੂੰ ਮਾਫ ਕਰ ਦੇ।
ਪਤਾ ਨਹੀਂ ਕੀ ਗੱਲ ਹੋਈ ਆ, ਮੰਮੀ ਕਾਹਤੋਂ ਇੰਨਾ ਬੋਲਣ ਦੇ? ਵੇਖਾਂ ਤੇ ਸਹੀ। ਦੀਦੀ ਕੀ ਗੱਲ ਹੋਈ, ਕਾਹਤੋਂ ਮੰਮੀ ਇੰਨਾ ਬੋਲਣ ਡੇ ਸੀ?
ਪੁੱਤ ਤੈਨੂੰ ਮੈਂ ਦੱਸਣੀ, ਇਹਨੇ ਕੀ ਦੱਸਣਾ ਸ਼ਰਮਿੰਦੀ ਨੇ ਤੈਨੂੰ।
ਮੰਮੀ ਤੁਸੀਂ ਤੇ ਕਿਸੇ ਦੇ ਘਰ ਕੰਮ ਗਏ ਸੀ, ਕੀ ਉੱਥੇ ਗੱਲ ਹੋਈ ਕੋਈ?
ਪੁੱਤ ਨਹੀਂ ਪੁੱਤ, ਉੱਥੇ ਕੋਈ ਗੱਲ ਨਹੀਂ ਹੋਈ। ਇੱਥੇ ਹੀ ਮੈਂ ਆਣ ਕੇ ਇਹਦੀਆਂ ਸਾਰੀਆਂ ਸੁਣੀਆਂ, ਆਪਣੀ ਮੰਮੀ ਨਾਲ ਤੇਰੇ ਬਰਖਲਾਫ ਗੱਲਾਂ ਕਰਨ ਦੀ ਤੇ ਮੈਂ ਸਾਰੀਆਂ ਸੁਣ ਲਈਆਂ ਵਾ। ਪੁੱਤ ਮੈਨੂੰ ਵੀ ਤੂੰ ਮਾਫ ਕਰ ਦੇ, ਮੈਂ ਇਹਦੇ ਪਿੱਛੇ ਲੱਗ ਕੇ ਤੈਨੂੰ ਮਾੜਾ ਚੰਗਾ ਬੋਲਦੀ ਰਹੀ ਆ।
ਮੰਮੀ ਤੁਸੀਂ ਨਾ ਮਾਫੀ ਮੰਗੋ, ਤੇ ਗੱਲ ਫੇਰ ਵੀ ਕੀ ਹੋਈ?
ਪੁੱਤ ਇਹ ਨਾ ਤੈਨੂੰ ਘਰੋਂ ਕੱਢਣਾ ਚਾਹੁੰਦੀ ਸੀ ਉਹ।
ਗੁਰਲੀਨ ਮੇਰੀ ਮੱਤ ਤੇ ਪਰਦਾ ਪੈ ਗਿਆ ਸੀ। ਮੈਂ ਲਾਲਚ ਦੇ ਵਿੱਚ ਆਣ ਕੇ ਤੈਨੂੰ ਇੰਨਾ ਕੁਝ ਬੋਲਦੀ ਰਹੀ, ਇੰਨਾ ਕੁਝ ਆਂਦੀ ਰਹੀ।
ਪਰ ਦੀਦੀ ਆਹ ਗੱਲ ਚੰਗੀ ਥੋੜਾ ਸੀ। ਜੇ ਤੁਸੀਂ ਮੈਨੂੰ ਆਂਦੇ ਵੀ ਮੈਨੂੰ ਸਭ ਕੁਝ ਚਾਹੀਦਾ, ਮੇਰੇ ਪੁੱਤ ਨੂੰ ਚਾਹੀਦਾ ਵਾ, ਤੇ ਮੈਂ ਮਿੰਟ ਵੀ ਨਾ ਲਾਉਂਦੀ। ਦੀਦੀ ਤੁਹਾਡੇ ਪੁੱਤ 'ਚ ਮੈਂ ਕਦੀ ਫਰਕ ਨਹੀਂ ਸਮਝਿਆ। ਮੈਂ ਕਦੀ ਇਹ ਨਹੀਂ ਸੋਚਿਆ ਵੀ ਉਹ ਤੁਹਾਡਾ ਪੁੱਤ ਆ, ਮੈਂ ਨਹੀਂ ਉਹ ਮੇਰਾ ਵੀ ਪੁੱਤ ਆ। ਪਰ ਤੁਸੀਂ ਮੈਨੂੰ ਨਾ ਇਹੋ ਆਂਦੇ ਰਹੇ, ਮੇਰੇ ਪੁੱਤ ਲਾਗੋਂ ਦਫਾ ਹੋ ਜਾ।
ਗੁਰਲੀਨ ਮੇਰੀ ਵੀ ਗਲਤੀ ਸੀ, ਮੈਨੂੰ ਮਾਫ ਕਰ ਦੇ। ਭਾਵ ਤੇ ਤੇਰਾ ਵੀ ਪੁੱਤ ਆ, ਮੈਨੂੰ ਇਸ ਗੱਲ ਦਾ ਅੱਜ ਅਹਿਸਾਸ ਹੋ ਗਿਆ।
ਚਲੋ ਦੀਦੀ ਤੁਹਾਨੂੰ ਸਾਹਸ ਹੋ ਗਿਆ ਨਾ, ਮੈਨੂੰ ਵੀ ਇੰਨਾ ਹੀ ਬੜਾ ਵਾ। ਤੁਸੀਂ ਮੇਰੇ ਨਾਲੋਂ ਵੱਡੇ ਹੋ, ਮੇਰੇ ਕੋਲ ਮਾਫੀ ਮੰਗਦੇ ਚੰਗੇ ਨਹੀਂ ਲੱਗਦੇ।
ਮੈਂ ਦੱਸਣੀ ਆ ਕਵਲ ਨੂੰ।
ਤੁਸੀਂ ਨਹੀਂ ਮੰਮੀ, ਵੀਰ ਪਰਦੇਸਾਂ 'ਚ ਬੈਠੇ ਆ, ਜੇ ਆਪਾਂ ਉਹਨਾਂ ਨੂੰ ਦੱਸਾਂਗੇ ਨਾ ਤਾਂ ਉਹ ਇਸ ਚੀਜ਼ ਦੀ ਟੈਨਸ਼ਨ ਲੈਣਗੇ। ਦੀਦੀ ਨੂੰ ਜਦੋਂ ਇਹ ਗੱਲ ਦਾ ਪਛਤਾਵਾ ਹੋ ਗਿਆ ਤਾਂ ਕੋਈ ਗੱਲ ਨਹੀਂ।
ਮੈਂ ਕਵਲ ਨੂੰ ਦੱਸਣਾ ਹੀ ਦੱਸਣਾ ਵਾ, ਇਹਨੇ ਏਡੀ ਵੱਡੀ ਗਲਤੀ ਕੀਤੀ ਆ।
ਨਹੀਂ ਛੱਡੋ ਮੰਮੀ, ਤੁਸੀਂ ਕਿਉਂ ਏਦਾਂ ਸੋਚਣ ਦੇ ਹੋ? ਜਿਹੜਾ ਆਂਦੇ ਹੁੰਦੇ ਨਾ, ਸਵੇਰ ਦਾ ਭੁੱਲਿਆ ਸ਼ਾਮਾਂ ਨੂੰ ਘਰ ਆ ਜੇ, ਉਹਨੂੰ ਭੁੱਲਿਆ ਨਹੀਂ ਆਂਦੇ ਹੁੰਦੇ।
ਨਹੀਂ ਗੁਰਲੀਨ, ਮੈਂ ਦੱਸਣਾ ਹੈ, ਮੇਰੇ ਪੁੱਤ ਦਾ ਘਰ ਖਰਾਬ ਕਰਨ ਡਈ ਸੀ। ਪੁੱਤ, ਬੜਾ ਕੁਛ ਕੀਤਾ ਮੈਂ ਤੇਰੇ ਨਾਲ, ਮੈਂ ਵੀ ਤੇਰੇ ਕੋਲ ਹੱਥ ਜੋੜ ਕੇ ਤੇ ਮਾਫੀ ਮੰਗਣੀ ਆ।
ਤੁਸੀਂ ਮੰਮੀ ਚੰਗੇ ਨਹੀਂ ਲੱਗਦੇ, ਹੱਥ ਨਾ ਜੋੜੋ। ਤੁਸੀਂ ਮੇਰੇ ਨਾਲੋਂ ਵੱਡੇ ਹੋ, ਪਰ ਤੁਹਾਨੂੰ ਕੀ ਪਤਾ ਸੀ ਵੀ ਦੀਦੀ ਮੇਰੇ ਨਾਲ ਇਹ ਕੁਝ ਕਰਦੀ ਹੈ ਤੇ ਫੇਰ ਹੀ ਤੁਸੀਂ ਕੁਝ ਕਰਦੇ। ਤੁਸੀਂ ਤੇ ਮੈਨੂੰ ਕਦੇ ਮਾੜਾ ਕਿਹਾ ਹੀ ਨਹੀਂ, ਤੁਸੀਂ ਤੇ ਮੈਨੂੰ ਪੁੱਤ ਪੁੱਤ ਕਹਿੰਦੇ ਸੀ।
ਗੁਰਲੀਨ ਵੇਲਾ ਕਿੰਨੀ ਚੰਗੀ ਹੈ, ਮੰਮੀ ਨੂੰ ਆਂਦੀ ਸੀ ਵੀ ਕਵਲ ਨੂੰ ਨਾ ਦੱਸਿਓ, ਜੇ ਕਵਲ ਨੂੰ ਪਤਾ ਲੱਗ ਜਾਂਦਾ ਤੇ ਉਹਨੇ ਮੈਨੂੰ ਘਰੋਂ ਬਾਹਰ ਕੱਢ ਦੇਣਾ ਸੀ। ਕਿੰਨੀ ਚੰਗੀ ਵੇਲਾ, ਇਹਦਾ ਕਿੱਡਾ ਵੱਡਾ ਦਿਲ ਹੈ, ਫਿਰ ਵੀ ਮੈਨੂੰ ਬਚਾ ਗਈ ਹੈ।
ਮੋਹਿਤ ਨੂੰ ਜਾ ਕੇ ਦੱਸਦਾ ਵਾਂ, ਵੇਖੀ ਕਿੰਨਾ ਖੁਸ਼ ਹੁੰਦਾ ਵਾ। ਮੋਹਿਤ!
ਉਹ ਅਮਨ ਆਇਆ ਵਾ। ਹਾਂ ਅਮਨ ਕੀ ਹਾਲ ਈ?
ਮੋਹਿਤ ਕੀ ਹਾਲ ਹੈ ਵਧੀਆ, ਤੂੰ ਸੁਣਾ, ਠੀਕ ਆ? ਪਾਰਟੀ ਬਣੀ ਤੇਰੇ ਵੱਲ।
ਮੇਰੇ ਵੱਲ?
ਆਹੋ, ਲਿਸਟ ਵਿੱਚ ਤੇਰਾ ਨਾਮ ਆ ਗਿਆ।
ਸੱਚੀ?
ਆਹੋ, ਸੱਚੀ ਆ ਗਿਆ, ਪਾਰਟੀ ਬਣੀ ਤੇਰੇ ਵੱਲ।
ਮਜ਼ਾਕ ਨਹੀਂ ਕਰਨ ਡਿਆ?
ਹਾਂ, ਮੈਂ ਅੱਜ ਸਵੇਰੇ ਚੈੱਕ ਕੀਤਾ ਆ, ਮਜ਼ਾਕ ਨਹੀਂ ਕਰਨ ਡਿਆ, ਮੈਂ ਤਾਂ ਸਵੇਰੇ ਚੈੱਕ ਕੀਤਾ ਅੱਜ।
ਨਹੀਂ
ਨਹੀਂ ਕੀਤਾ ਸਵੇਰ ਦਾ, ਮੈਂ ਤੇ ਤੇਰਾ ਸਵੇਰ ਦਾ ਚੈੱਕ ਕਰ ਲਿਆ, ਤੇਰਾ ਲਿਸਟ ਵਿੱਚ ਨਾਮ ਆਇਆ ਸੀਗਾ।
ਨਹੀਂ, ਮੈਂ ਨਹੀਂ ਜਾ ਕੀਤਾ।
ਚੈੱਕ ਕਰਨਾ ਕਰੀ ਮੋਬਾਈਲ ਤੋਂ ਤੂੰ ਵੀ, ਮੈਂ ਤੇ ਚੈੱਕ ਕੀਤਾ ਸਵੇਰ ਦਾ।
ਤੇ ਮ- ਮੇਰੀ ਗੱਲ ਸੁਣ ਮੰਮੀ ਨੂੰ ਪਤਾ ਲੱਗੇ।
ਹੂੰ ਨਹੀਂ ਦੱਸਦਾ ਮੰਮੀ ਨੂੰ ਠੀਕ ਠੀਕ, ਓਕੇ ਓਕੇ।
ਮੰਮੀ ਨੂੰ ਸਰਪ੍ਰਾਈਜ਼ ਦਿੰਦੇ ਯਾਰ
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ ਹੋਰ ਅਮਨ ਆਇਆ ਵਾ
ਹਾਂਜੀ ਵਧੀਆ ਤੁਸੀਂ ਸੁਣਾਓ? ਹਾਂਜੀ ਵਧੀਆ
ਅਮਨ ਬਹਿ ਮੈਂ ਕੁਰਸੀ ਲੈ ਕੇ ਆਇਆ
ਠੀਕ ਠਾਕ ਆ
ਚੱਲ ਓਕੇ
ਹੋਰ ਅਮਨ, ਕੀ ਹਾਲ ਹੈਗਾ?
ਹਾਂਜੀ ਵਧੀਆ ਸਭ, ਤੁਸੀਂ ਸੁਣਾਓ?
ਬੜੀ ਦਿਨੀ ਆਇਆ ਵਾਂ।
ਬਸ ਇਦਾਂ ਹੀ, ਉਹ ਜੌਬ ਤੇ ਬਿਜ਼ੀ ਰਹਿਣਾ, ਫਿਰ ਉਹਦੇ ਕਰਕੇ ਆਇਆ ਨਹੀਂ ਗਿਆ ਮੇਰੇ ਕੋਲੋਂ ਹਾਂਜੀ ਹਾਂਜੀ।
ਅੱਛਾ ਅੱਛਾ ਠੀਕ ਹੋਰ ਮੰਮੀ ਠੀਕ ਆ?
ਹਾਂਜੀ, ਠੀਕ ਠਾਕ ਸਭ ਵਧੀਆ, ਤੁਸੀਂ ਸੁਣਾਓ?
ਮੈਂ ਅੱਗੇ ਇੱਕ ਦਿਨ ਪੁੱਛਣ ਡਈ ਹਾਂ ਮੋਹਿਤ ਨੂੰ ਮੈਂ ਆਖਣ ਡਈ ਅਮਨ ਨਹੀਂ ਕਦੀ ਆਇਆ ਵਾ, ਵੇਖਿਆ ਤਾਂ ਆਂਦਾ ਮੰਮੀ ਇਦਾਂ ਹੀ ਉਹ ਚੱਲ ਜਾਂਦਾ ਡਿਊਟੀ ਤੇ ਤੇ
ਹਾਂਜੀ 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 ਹਾਂਜੀ, ਫਿਰ ਉਹਦੇ ਕਰਕੇ ਟਾਈਮ ਨਹੀਂ ਨਾ ਲੱਗਦਾ ਹੈਗਾ।
ਹਾਂ ਅਮਨ, ਕਿੱਦਾਂ ਫਿਰ ਆਉਣਾ ਹੋਇਆ ਤੇਰਾ ਅੱਛਾ ਮੋਹਿਤ ਵੱਲ।
ਮੈਂ ਮੋਹਿਤ ਵੱਲ ਆਇਆ ਅੱਜ।
ਮੰਮੀ ਗੱਲ ਦੱਸਾਂ ਤੈਨੂੰ?
ਹਾਂ ਪੁੱਤ, ਦੱਸ।
ਲਿਸਟ ਵਿੱਚ ਮੰਮੀ ਮੇਰਾ ਨਾਂ ਨਹੀਂ ਆਇਆ।
ਕੀ ਕਹਿਣ ਡਿਆ?
ਲਿਸਟ ਵਿੱਚ ਮੇਰਾ ਨਾਂ ਨਹੀਂ ਆਇਆ। ਮੰਮੀ, ਮਜ਼ਾਕ ਕਰਨ ਡਿਆ ਵਾਂ, ਮੇਰਾ ਨਾਂ ਆ ਗਿਆ ਲਿਸਟ 'ਚ।
ਮੋਹਿਤ, ਸੱਚੀ ਕਹਿਣ ਡਿਆ?
ਸੱਚੀ ਕਹਿਣ ਡਿਆ ਵਾਂ।
ਲਿਸਟ 'ਚ ਆ ਗਿਆ ਤੇਰਾ ਨਾਂ?
ਹਾਂ।
ਹਾਏ ਅਮਨ, ਸੱਚੀ ਕਹਿਣ ਡਿਆ?
ਹਾਂ ਮੈਂ ਉਹਨੂੰ ਦੱਸਣ ਡਿਆ, ਮੈਂ ਅੱਜ ਸਵੇਰੇ ਚੈੱਕ ਕੀਤਾ ਸੀਗਾ, ਮੈਂ ਤੂੰ ਨਹੀਂ ਚੈੱਕ ਕੀਤਾ ਹੈਗਾ? ਕਹਿੰਦਾ ਮੈਂ ਨਹੀਂ ਚੈੱਕ ਕੀਤਾ।
ਮੋਹਿਤ, ਪਹਿਲਾਂ ਮਜ਼ਾਕ ਨਾ ਕਰੀ, ਸੱਚੀ ਕਹਿਣ ਡਿਆ?
ਸੱਚੀ ਕਹਿਣਾ, ਮੇਰਾ ਨਾਂ ਆ ਗਿਆ ਲਿਸਟ 'ਚ। ਮੰਮੀ, ਕੀ ਹੋ ਗਿਆ ਤੈਨੂੰ ਹੁਣ?
ਪੁੱਤ, ਇਹ ਮੇਰੇ ਖੁਸ਼ੀ ਦੇ ਆਂਸੂ ਆ ਕਿ ਮੇਰਾ ਪੁੱਤ ਦੁਨੀਆ ਦੇ ਉੱਤੇ ਵਧੀਆ ਵਧੀਆ ਮੇਰਾ ਪੁੱਤ ਦਾ ਕੰਮ ਬਣ ਗਿਆ।
ਬਹੁਤ ਚੰਗਾ ਪੁੱਤ ਬੜਾ ਹੀ ਇਹ ਖੁਸ਼ੀ ਦਿਨ ਹੈ ਇਹ ਮੇਰੀ ਖੁਸ਼ੀ ਦਾ ਦਿਨ ਹੈ ਅੱਜ।
ਮੰਮੀ ਤੂੰ ਚੁੱਪ ਕਰ ਤੂੰ ਰੋ ਨਾ ਹੁਣ ਖੁਸ਼ੀ ਵਾਲੀ ਗੱਲ
ਮੇਰੇ ਪੁੱਤ ਦਾ ਲਿਸਟ 'ਚ ਆਇਆ ਵੇ ਕਿੰਨੀਆਂ ਸਾਨੂੰ ਆਸਾਂ ਸੀ।
ਮੰਮੀ ਮੈਨੂੰ ਆਪ ਨੀ ਯਕੀਨ ਹੋਇਆ ਕਿ
ਮਹਾਰਾਜ ਨੇ ਸਾਡੀਆਂ ਪੂਰੀਆਂ ਕੀਤੀਆਂ। ਤੇਰੀ ਕਿਤੇ ਭੈਣ ਨੇ ਵੀ ਵੇਖੀਂ ਕਿੱਦਾਂ ਖੁਸ਼ ਹੋਣਾ ਵਾ। ਏਦਾਂ ਕਰੀਏ ਮੈਂ ਨਹੀਂ ਕੰਮ ਕਰਨਾ ਹੁਣ ਕੋਈ ਵੀ। ਚੱਲ ਗੁਰਲੀਨ ਨੂੰ ਜਾ ਕੇ ਦੱਸ ਕੇ ਆਈਏ ਤੂੰ ਤਿਆਰ ਹੋ ਤੇ ਮੈਂ ਵੀ ਤਿਆਰ ਹੋਵਾਂ। ਤੇ ਗੁਰਲੀਨ ਨੂੰ ਦੱਸ ਕੇ ਆਈਏ।
ਚੱਲ ਠੀਕ ਆ। ਫਿਰ
ਚੰਗਾ ਵੇ ਕਿਤੇ ਅਮਨ ਅੱਜ ਤੇ ਤੂੰ
ਚੱਲ ਫਿਰ ਹੁਣਾ ਮੈਂ
ਹਾਂਜੀ ਹਾਂਜੀ
ਬੜਾ ਹੀ ਸਰਪ੍ਰਾਈਜ਼ ਦਿੱਤਾ ਹੈ। ਮੇਰੇ
ਚੱਲ ਤੈਨੂੰ ਮੈਂ-
ਮੈਂ
ਪੁੱਤ ਨੇ
ਤੈਨੂੰ ਮੈਂ ਦਵਾਂਗਾ ਪਾਰਟੀ ਆਣ ਕੇ ਠੀਕ ਹੈ ਜਿੱਦਾਂ ਦੀ ਕਹੇਂਗਾ ਉਦਾਂ ਦੀ ਮਿਲ ਜੂਗੀ।
ਠੀਕ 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 ਠੀਕ
ਹਾਂ ਤਾਂ
ਮੈਂ ਕਿਹੜੀ ਭੈਣ ਕੋ ਹੋਵਾਂ।
ਠੀਕ ਠੀਕ ਮੇਰੇ ਦਿਮਾਗ ਚੋਂ ਨਿਕਲ ਗਿਆ ਦੋਹਰੀਆਂ ਦੋਹਰੀਆਂ ਵਧਾਈਆਂ ਹੋਣ ਤੁਹਾਨੂੰ
ਲੈ ਅਮਨ ਪੁੱਤ ਤੈਨੂੰ ਬਹੁਤ ਜ਼ਿਆਦੀਆਂ ਅੱਜ ਤੂੰ ਆਇਆ ਤੇ ਕਿਤੇ ਖੁਸ਼ੀ ਦਾ ਸਾਡਾ ਦਿਨ ਆ।
ਹਾਂਜੀ
ਤੇ ਕੋਈ ਨਹੀਂ ਹੁਣ ਅਸੀਂ ਚੱਲ ਜਾਂਦੇ ਆ ਬਾਬੇ ਸ਼੍ਰੀ ਚੰਦ ਤੇ।
ਹਾਂਜੀ ਹਾਂਜੀ।
ਉੱਥੇ ਸਭ ਤੋਂ ਪਹਿਲਾਂ ਮੱਥਾ ਟੇਕ ਕੇ ਆਉਂਦੇ ਆ ਤੇ ਫਿਰ ਉੱਥੋਂ ਹੀ ਆਪਾਂ ਗੁਰਲੀਨ ਕੋਲ ਚੱਲ ਜਾਣਾ। ਤੇ ਗੁਰਲੀਨ ਮੇਰੇ
ਹਾਂਜੀ ਹਾਂਜੀ।
ਚੱਲ ਤੈਨੂੰ ਮੈਂ-
ਮੈਂ
ਪੁੱਤ ਨੇ
ਤੈਨੂੰ ਮੈਂ ਦਵਾਂਗਾ ਪਾਰਟੀ ਆਣ ਕੇ ਠੀਕ ਹੈ ਜਿੱਦਾਂ ਦੀ ਕਹੇਂਗਾ ਉਦਾਂ ਦੀ ਮਿਲ ਜੂਗੀ।
ਠੀਕ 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 ਠੀਕ
ਹਾਂ ਤਾਂ ਚੱਲ ਮੋਹਿਤ ਹੋ ਗਿਆ ਪਾ ਕੱਪੜੇ
ਮੈਂ ਕਿਹੜੀ ਭੈਣ ਕੋ ਹੋਵਾਂ। ਚੱਲ ਤੈਨੂੰ ਮੈਂ ਆਣ ਕੇ ਮਿਲਦਾ ਠੀਕ ਆ?
ਹਾਂਜੀ ਚਲੋ ਠੀਕ ਹਾਂ ਹਾਂ ਠੀਕ ਠੀਕ।
ਉਹ ਪੁੱਤ ਤੇਰਾ
ਦੀਦੀ ਉਹਨਾਂ ਨੇ ਵਿਆਹ ਕਿੰਨਾ ਹਨਾ ਚੰਗਾ ਕੀਤਾ ਏ।
ਬੜਾ ਵਧੀਆ ਕੀਤਾ ਸੀ ਕਿੰਨਾ ਪ੍ਰੋਗਰਾਮ ਸੀ ਉੱਥੇ ਹਨਾ।
ਹਾਂ ਮਜ਼ਾ ਹੀ ਆ ਗਿਆ ਸੀ ਵੇਖਣ ਦਾ ਵੀ।
ਹਾਂ ਬੜਾ ਸੋਹਣਾ ਸੀਗਾ ਵਧੀਆ ਪ੍ਰੋ
ਮੰਮੀ ਹੁਣੀ ਆਏ?
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਠੀਕ ਠਾਕ?
ਭੈਣ ਜੀ ਵੀ ਨਹੀਂ ਆਏ
ਸਤਿ ਸ਼੍ਰੀ ਅਕਾਲ
ਹਾਂਜੀ ਠੀਕ ਠਾਕ ਤੇ ਹੋਰ
ਸਤਿ ਸ੍ਰੀ ਅਕਾਲ ਹੋਰ ਕੀ ਹਾਲ ਪੁੱਤ?
ਸਤਿ ਸ਼੍ਰੀ ਅਕਾਲ।
ਭੈਣ ਜੀ ਸਤਿ ਸ੍ਰੀ ਅਕਾਲ ਅੱਜ ਕਿੱਧਰੋਂ ਦਿਨ ਚੜ੍ਹਿਆ?
ਚੜ੍ਹ ਹੀ ਗਿਆ ਜੋ ਅੱਜ ਹੈ ਹਾਂ ਹਾਂਜੀ ਹਾਂਜੀ ਹੋਰ ਸੁਣਾਓ ਠੀਕ ਠਾਕ ਸਤਿ ਸ਼੍ਰੀ ਅਕਾਲ
ਅੱਜ ਤਾਂ ਕਰਮਾਂ ਵਾਲਾ ਦਿਨ ਚੜ੍ਹਿਆ ਭੈਣ ਜੀ ਹੁਣੀ ਆਏ। ਹਾਂਜੀ ਠੀਕ ਠਾਕ ਸਭ ਵਧੀਆ ਤੁਸੀਂ ਸੁਣਾਓ
ਬਹਿ ਜਾਓ ਮੈਂ ਆਈ ਮੰਮੀ। ਬਹਿ ਜਾਓ ਇੱਥੇ।
ਹੋਰ ਪੁੱਤ ਕੀ ਹਾਲ ਆ?
ਵਧੀਆ ਵਧੀਆ। ਤੁਸੀਂ ਸੁਣਾਓ ਠੀਕ ਠਾਕ?
ਹਾਂ ਠੀਕ ਠਾਕ ਵਧੀਆ।
ਮੰਮੀ ਹੁਣਾਂ ਦੱਸਿਆ ਵੀ ਨਹੀਂ ਹੈਗਾ ਚਾਂ ਚੱਕ ਹੀ ਆ ਗਏ ਸੁੱਖ ਹੋਏ। ਤੁਸੀਂ ਵੀ ਪੀਣਾ ਜੀ?
ਨਾ ਪੁੱਤ ਮੈਂ ਨਹੀਂ ਪੀਣਾ।
ਗੁਰਲੀਨ ਪੁੱਤ ਉਰੇ ਆ ਐ ਫੜ ਡੱਬਾ।
ਹਾਂਜੀ ਮੰਮੀ ਮੰਮੀ ਇਹ ਕਾਹਤੋਂ ਤੁਸੀਂ ਖੇਚਲ ਕੀਤੀ? ਤੁਸੀਂ ਆ ਗਏ ਤੇ ਮੇਰੇ ਲਈ ਸਭ ਕੁਝ
ਇਹ ਇਹ ਪੁੱਤ ਖੇਚਲ ਨਹੀਂ ਆ। ਇਹ ਤੇਰਾ ਵੀਰ ਭਰਤੀ ਹੋ ਗਿਆ ਵਾ ਉਹਦੀ ਖੁਸ਼ੀ 'ਚ ਲਿਆਂਦਾ ਵਾ।
ਸੱਚੀ ਮੰਮੀ? ਤੁਹਾਨੂੰ ਵਧਾਈਆਂ ਹੋਣ ਆਹ ਦਿਨ ਤੇ ਮੈਂ ਡੀਕਦੀ ਹਾਂ।
ਹਾਂ। ਪਰ ਤੁਹਾਨੂੰ ਵੀ ਪੁੱਤ ਇਹ ਤੇਰਾ
ਸੱਚੀ ਵੀਰੇ?
ਹਾਂਜੀ
ਵੀਰ
ਵਧਾਈਆਂ ਹੋਣ ਭੈਣ ਜੀ ਤੁਹਾਨੂੰ ਵੀ
ਹਾਂਜੀ
ਦਾ ਹੀ ਉਹਦਾ ਭਰਤੀ ਹੈ
ਬਹੁਤੀਆਂ ਬਹੁਤੀਆਂ
ਤੁਹਾਨੂੰ ਵੀ ਹੋਣ
ਵਧਾਈਆਂ ਹੋਣ ਮਾਸੀ ਬਹੁਤ
ਵਧਾਈਆਂ ਹੋਣ ਪੁੱਤ ਤੈਨੂੰ ਵੀ।
ਤੁਹਾਨੂੰ ਵੀ।
ਮੈਂ ਸਰਪ੍ਰਾਈਜ਼ ਦੇਣਾ ਹੈ ਹਾਂ ਮੈਂ ਕਹਿੰਦਾ ਸਿੱਧਾ ਹੀ ਜਾ ਕੇ ਨਾ ਆਪਾਂ ਸਰਪ੍ਰਾਈਜ਼ ਦੇਣਾ ਗੁਰਲੀਨ ਨੂੰ।
ਸਾਡੀ ਵੀ ਵਾਹਿਗੁਰੂ ਨੇ ਸੁਣ ਲਈ। ਤੁਸੀਂ ਮੰਮੀ ਮੈਨੂੰ ਦੱਸਿਆ ਕਿਉਂ ਨਹੀਂ ਉਦੋਂ?
ਵੀ ਹਾਂ ਹਾਂ ਬਾਬੇ ਸ਼੍ਰੀ ਚੰਦ ਵਾਲੇ ਨੇ ਮਿਹਰ ਕੀਤੀ ਆ, ਸਾਰਾ ਕੁਝ ਹੀ ਹੋ ਗਿਆ।
ਮੈਂ ਤੇ ਬੜੇ ਚਿਰ ਦੀ ਆਸ ਰੱਖੀ ਸੀ ਵਾਹਿਗੁਰੂ ਤੇ ਵੀ ਵਾਹਿਗੁਰੂ ਜੀ ਮੈਨੂੰ
ਬੜੀ ਆਸ ਸੀ ਸਾਨੂੰ ਮਹਾਰਾਜ ਤੇ ਵੀ ਸਾਡੀ ਪੂਰੀ ਜ਼ਰੂਰ ਕਰੇਗਾ ਤੇ ਸਾਡੀ ਬਾਬੇ ਨੇ ਕੀਤੀ ਆਦਾ ਫੜ ਮੂੰਹ ਮਿੱਠਾ ਕਰਾ, ਨਾਲ ਆਪਣੀ ਮੰਮੀ ਦਾ ਵੀ ਕਰਾ, ਆਪਣੀ ਭੈਣ ਵੱਡੀ ਦਾ ਵੀ ਕਰਾ।
ਕੋਈ ਗੱਲ ਨਹੀਂ ਮੰਮੀ, ਕਰਾਉਣੀ ਮੈਂ ਨਾ ਚਾਹ ਬਣਾਵਾਂ।
ਤੇ ਸਾਰਿਆਂ ਦਾ ਕਰਾ ਠੀਕ।
ਠੀਕ ਆ ਸਾਰਿਆਂ ਨੂੰ।
ਸਾਰਿਆਂ ਨੂੰ।
ਹੋਰ ਸੁਣਾਓ ਜੀ, ਕਿੱਦਾਂ ਤੁਸੀਂ? ਠੀਕ ਠਾਕ ਜੀ? ਅਸੀਂ ਤੇ ਠੀਕ ਠਾਕ ਆ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ,
ਕਮੈਂਟ, ਸ਼ੇਅਰ
ਸਸ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ।
ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ ਨੂੰ।
ਵੱਧ ਤੋਂ ਵੱਧ ਸ਼ੇਅਰ ਕਰਿਓ।
ਕਿ ਸਾਡੀ ਬੋਲ ਚੜੇ।
ਹਾਂਜੀ, ਇਹ ਸਾਡੀ ਸਾਰੀ ਟੀਮ ਮੈਂਬਰ ਆ ਜਿਹੜੀ ਮਿਹਨਤ ਕਰ ਰਹੀ ਆ। ਜੇ ਤੁਸੀਂ ਸਾਨੂੰ ਸਪੋਰਟ ਕਰੋਗੇ ਤੇ ਫਿਰ ਸਾਡਾ ਵੀ ਹੌਸਲਾ ਵੱਧਦਾ ਵਾ 18 ਜੂਨ ਨੂੰ ਸਾਡੀ ਨਵੀਂ ਸਟੋਰੀ ਆਉਣੀ ਆ ਤੇ ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੁਸੀਂ।
ਬਾਕੀ ਤੁਸੀਂ ਸਾਰੇ ਜਣਿਆਂ ਨੂੰ ਦੱਸਿਓ ਵੀ ਸਟੋਰੀ 'ਚ ਤੁਹਾਡੇ ਕੋਲ ਆ ਹੈ ਨਾ ਗਲਤੀ ਹੁੰਦੀ ਆ, ਆਪਾਂ ਉਹ ਚੀਜ਼ ਨੂੰ ਸੁਧਾਰਾਂਗੇ। ਜੇ ਤੁਸੀਂ ਦੱਸੋਗੇ ਤਾਂ ਫਿਰ ਹੀ ਅਸੀਂ ਉਹ ਚੀਜ਼ ਨੂੰ ਸੁਧਾਰਾਂਗੇ। ਬਾਕੀ ਤੁਸੀਂ ਨੀਚੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਅਸੀਂ ਸਟੋਰੀ ਕਿਸ ਟੋਪਿਕ 'ਤੇ ਲਿਆਈਏ ਅਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਅਸੀਂ ਉਸ ਟੋਪਿਕ 'ਤੇ ਹੀ ਵੀਡੀਓ ਲਿਆਈਏ ਤੁਹਾਡੇ ਲਈ। ਬਾਕੀ ਸਿਰਫ ਤੁਹਾਨੂੰ ਤੁਹਾਡਾ ਸਾਥ ਚਾਹੀਦਾ ਵਾ, ਤੁਹਾਡਾ ਸਾਥ ਹੋਊਗਾ ਤਾਂ ਫਿਰ ਹੀ ਸਾਰੇ ਹੀ ਕੰਮ ਹੁੰਦੇ ਆ। Thank you, ਧੰਨਵਾਦ।